ਅਕਾਲ ਜੀ, ਸਵਾਗਤ ਕਰਦੇ ਹਾਂ ਤੁਹਾਡਾ Waheguru Cloth House and Boutique Budhlada ਵੱਲੋਂ। ਅੱਜ ਫਿਰ ਅਸੀਂ ਇੱਕ ਨਵੀਂ ਕਲੈਕਸ਼ਨ ਦੇ ਨਾਲ ਹਾਜ਼ਰ ਹੋਏ ਹਾਂ ਜੀ। ਅੱਜ ਦੀ ਜਿਹੜੀ ਸਾਡੀ ਕਲੈਕਸ਼ਨ ਰਹਿਣ ਵਾਲੀ ਹੈ, RESTOCK ਹੋਇਆ ਜੀ ਤੁਹਾਡੀ ਡਿਮਾਂਡ ਤੇ ਸਿੰਧੀ ਵਰਕ ਦੇ ਡਬਲ ਲੇਅਰ ਵਾਲੇ ਸੂਟ ਲੈ ਕੇ ਆਏ ਤੁਹਾਡੇ ਵਾਸਤੇ। ਪਹਿਲਾਂ ਮੇਰੀਆਂ ਭੈਣਾਂ ਨੂੰ ਰਿਕੁਐਸਟ ਹੈ ਕਿ ਐਦਾਂ ਦੇ ਸੋਹਣੇ ਸੋਹਣੇ ਸੂਟ ਲੈਣ ਲਈ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰੋ ਤੇ ਬੈਲ ਆਈਕਨ ਬਟਨ ਵੀ ਪ੍ਰੈਸ ਕਰੋ ਤਾਂ ਕਿ ਤੁਹਾਨੂੰ ਮੇਰੀ ਵੀਡੀਓ ਦਾ ਨੋਟੀਫਿਕੇਸ਼ਨ ਜਲਦੀ ਤੋਂ ਜਲਦੀ ਮਿਲ ਸਕੇ ਜੀ। ਠੀਕ ਹੈ ਜੀ, ਅੱਜ ਦੇ ਅਸੀਂ ਸੂਟ ਤੁਹਾਨੂੰ ਦਿਖਾਵਾਂਗੇ, ਬਹੁਤ ਹੀ ਪਿਆਰੇ ਜਿਹੇ ਸੂਟ ਰਹਿਣਗੇ, ਸਿੰਧੀ ਵਰਕ ਦੇ ਵਿੱਚ ਰਹਿਣ ਵਾਲੇ ਆ ਤੇ ਪ੍ਰਾਈਸ ਵੀ ਸਾਡੀ ਜੈਨੂਅਲ ਜੀ ਹੁੰਦੀ ਹੈ। ਅੱਜ ਦੇ ਜਿਹੜੇ ਸੂਟ ਰਹਿਣਗੇ, ਕੁਝ ਕੁ ਖਾਦੀ 'ਚ ਰਹਿਣਗੇ, ਕੁਝ ਕੈਮਰਿਕ ਸਟੱਫ ਦੇ ਵਿੱਚ ਰਹਿਣ ਵਾਲੇ ਆ। ਪਿਓਰ ਕਾਟਨ ਕੈਮਰਿਕ ਸਟੱਫ ਦੇ ਵਿੱਚ ਸੂਟ ਰਹਿਣ ਵਾਲੇ ਆ ਜੀ। ਪਹਿਲਾ ਸੂਟ ਚੈੱਕ ਕਰੋ ਜੀ, ਬੜਾ ਪਿਆਰਾ ਜਿਹਾ ਸੂਟ ਹੈ ਜੀ। ਦੇਖੋ ਨੀਚੇ ਤੁਸੀਂ ਘੇਰਾ ਦੇਖ ਸਕਦੇ ਹੋ, ਪੂਰਾ ਫੁੱਲ ਹੈਵੀ ਘੇਰਾ ਬਣਿਆ ਹੋਇਆ, ਡਬਲ ਲੇਅਰ ਹੈ ਜੀ ਸਿੰਧੀ ਵਰਕ ਦੀ, ਉੱਪਰ ਤੱਕ ਵੀ ਬੂਟੀਆਂ ਜਾ ਰਹੀਆਂ ਪੂਰੀ ਸ਼ਰਟ ਦੇ ਉੱਪਰ। ਤੇ ਜਿਹੜੀ ਤੁਹਾਨੂੰ ਬਾਜ਼ੂ ਮਿਲਣ ਵਾਲੀ ਆ, ਉਹਦੀ ਵੀ ਤੁਹਾਨੂੰ ਪੂਰੀਆਂ ਫੁੱਲ ਹੈਵੀ ਬਾਜ਼ੂ ਮਿਲਣ ਵਾਲੀਆਂ। ਚੈੱਕ ਕਰੋ ਜੀ, ਸਿੰਧੀ ਵਰਕ ਦੇ ਵਿੱਚ ਬਹੁਤ ਪਿਆਰਾ ਸੂਟ ਬਣਿਆ ਹੋਇਆ ਜੀ ਇਹ ਸਿੰਧੀ ਵਰਕ ਦੇ ਵਿੱਚ। ਤਾਂ ਤੁਸੀਂ ਇਹ ਸੂਟ ਸਾਡੇ ਕੋਲੋਂ ਬਾਏ ਕਰ ਸਕਦੇ ਹੋ ਸੱਤ ਸੌ ਦੇ ਵਿੱਚ। ਸੱਤ ਸੌ ਦੇ ਵਿੱਚ ਤੁਸੀਂ ਇਹ ਵਾਲਾ ਸੂਟ ਸਾਡੇ ਕੋਲੋਂ ਲੈ ਸਕਦੇ ਹੋ ਜੀ। ਪ੍ਰਾਈਸ ਰਹੂਗੀ ਇਹਦੀ ਸੱਤ ਸੌ ਰੁਪਏ। ਠੀਕ ਹੈ ਜੀ, ਇਸ ਤੋਂ ਅੱਗੇ ਵਾਲਾ ਸੂਟ ਤੁਸੀਂ ਦੇਖੋ ਜੀ। ਅਗਲਾ ਸੂਟ ਦਿਖਾਵਾਂਗੇ ਤੁਹਾਨੂੰ, ਰੈਸਟ ਕਲਰ ਦੇ ਵਿੱਚ ਹੈ ਜੀ ਇਹ। ਦੇਖੋ ਜੀ, ਕਲਰ ਚੈੱਕ ਕਰੋ, ਬਹੁਤ ਹੀ ਪਿਆਰਾ ਜਿਹਾ ਕਲਰ ਰਹਿਣ ਵਾਲਾ। ਠੀਕ ਹੈ ਜੀ, ਡਬਲ ਲੇਅਰ ਦੇ ਵਿੱਚ ਰਹੂਗਾ ਸੂਟ, ਪ੍ਰਾਈਸ ਸਿਰਫ ਸੱਤ ਸੌ ਰੁਪਏ ਰਹਿਣ ਵਾਲੀ ਹੈ। ਕੈਮਰਿਕ ਸਟਾਫ ਰਹਿਣ ਵਾਲਾ ਹੈ। ਠੀਕ ਹੈ ਜੀ, ਕੋਈ ਵੀ ਕਿਸੇ ਤਰ੍ਹਾਂ ਦਾ ਮਿਕਸ ਸਟਾਫ ਨਹੀਂ ਹੈ, ਬਿਲਕੁਲ ਪਿਓਰ ਕਾਟਨ ਸਟਾਫ ਹੈ ਜੀ। ਦੇਖੋ ਜੀ, ਇਹ ਵਾਲੀਆਂ ਫੁੱਲ ਹੈਵੀ ਬਣੀਆਂ ਹੋਈਆਂ ਬਾਜ਼ੂ, ਬਿਲਕੁਲ ਪਿਓਰ ਕੈਮਰਿਕ ਸਟਾਫ ਰਹਿਣ ਵਾਲਾ ਹੈ, ਕੋਈ ਮਿਕਸ ਸਟਾਫ ਨਹੀਂ ਹੈਗਾ ਜੀ। ਇਹ ਪ੍ਰਾਈਸ ਸਿਰਫ ਸੱਤ ਸੌ ਰੁਪਏ ਰਹੂਗੀ ਜੀ, ਇਹ ਵਾਲੇ ਸੂਟ ਦੀ ਪ੍ਰਾਈਸ ਰਹੂਗੀ ਸੱਤ ਸੌ। ਠੀਕ ਹੈ ਜੀ, ਜਿਹੜਾ ਸੂਟ ਤੁਹਾਨੂੰ ਪਸੰਦ ਆਉਂਦਾ ਸਕਰੀਨਸ਼ਾਟ ਲੈ ਕੇ ਤੁਸੀਂ ਬਾਏ ਕਰ ਸਕਦੇ ਹੋ। ਅਗਲਾ ਕਲਰ ਚੈੱਕ ਕਰੋ ਜੀ, ਇਹ ਵੀ ਡਬਲ ਲੇਅਰ ਦੇ ਵਿੱਚ ਰਹੂਗਾ ਜੀ, ਲਾਈਟ ਜਿਹਾ ਸਕਾਈ ਬਲੂ ਕਲਰ ਹੈ। ਦੇਖੋ ਜੀ, ਉੱਪਰ ਤੱਕ ਜਾ ਰਹੀਆਂ ਇਹਦੀਆਂ ਬੂਟੀਆਂ, ਕਲਰ ਬੜਾ ਪਿਆਰਾ ਜੀ, ਲਾਈਟ ਜਿਹਾ ਸਕਾਈ ਬਲੂ ਆ, ਡਬਲ ਲੇਅਰ ਰਹਿਣ ਵਾਲੀ ਹੈ ਜੀ। ਤੇ ਇਹ ਵਾਲੀਆਂ ਆਉਣਗੀਆਂ ਜੀ ਇਹਦੀਆਂ ਬਾਜ਼ੂ। ਦੇਖੋ ਜੀ, ਇਹ ਵਾਲੀਆਂ ਬਾਜ਼ੂ ਰਹਿਣ ਵਾਲੀਆਂ, ਬਹੁਤ ਹੀ ਪਿਆਰੇ ਜਿਹੇ ਸੂਟ ਰਹਿਣ ਵਾਲੇ ਆ, ਪਿਓਰ ਕੈਮਰਿਕ ਸਟਾਫ ਹੈ ਜੀ ਤੇ ਪ੍ਰਾਈਸ ਰਹੂਗੀ ਇਹਦੀ ਸੱਤ ਸੌ। ਠੀਕ ਹੈ ਜੀ, ਇਹ ਵਾਲਾ ਸੂਟ ਚੈੱਕ ਕਰੋ ਜੀ, ਇਹ ਵੀ ਬੜਾ ਪਿਆਰਾ ਜਿਹਾ ਸੂਟ ਰਹਿਣ ਵਾਲਾ ਹੈ।
ਇਹ ਖਾਦੀ ਦੇ ਵਿੱਚ ਰਹੂਗਾ ਜੀ, ਸਿੰਧੀ ਵਰਕ ਹੈ, ਖਾਦੀ ਵਿੱਚ ਰਹੂਗਾ ਜੀ। ਚੈੱਕ ਕਰੋ, ਬਹੁਤ ਹੀ ਪਿਆਰਾ ਜਿਹਾ ਸੂਟ ਹੈ, ਫੁੱਲ ਹੈਵੀ ਰਹੂਗਾ। ਬਾਜੂ ਚੈੱਕ ਕਰ ਸਕਦੇ ਹੋ, ਬਾਜੂ ਵੀ ਤੁਹਾਨੂੰ ਦਿਖਾਵਾਂਗੇ, ਪੂਰੀਆਂ ਫੁੱਲ ਹੈਵੀ ਬਾਜੂ ਬਣੀਆਂ ਹੋਈਆਂ ਜੀ ਇਹਦੀਆਂ। ਦੇਖੋ ਜੀ, ਇਹ ਵਾਲਾ ਤਾਂ ਸੀਗਾ ਇਹਦਾ ਘੇਰਾ, ਠੀਕ ਹੈ ਜੀ। ਇਹ ਵਾਲੀਆਂ ਬਣੀਆਂ ਹੋਈਆਂ ਪੂਰੀਆਂ ਫੁੱਲ ਹੈਵੀ ਬਾਜ਼ੂ, ਚੈੱਕ ਕਰ ਸਕਦੇ ਹੋ ਜੀ ਤੁਸੀਂ ਸੂਟ ਤੇ ਸੂਟ ਦੀ ਲੁੱਕ। ਦੇਖੋ ਜੀ, ਪੂਰਾ ਫੁੱਲ ਹੈਵੀ ਸੂਟ ਹੈ ਜੀ। ਉੱਪਰ ਤੱਕ ਨੈਕ ਤੱਕ ਇਹਦੀਆਂ ਜਿਹੜੀਆਂ ਬੂਟੀਆਂ ਜਾਣਗੀਆਂ ਸੂਟ ਦੇ ਵਿੱਚ, ਸੀ ਗ੍ਰੀਨ ਕਲਰ ਦੇ ਵਿੱਚ ਰਹੂਗਾ, ਖਾਦੀ ਸਟਾਫ ਰਹੂਗਾ ਜੀ, ਬਿਲਕੁਲ ਪਿਓਰ ਕਾਟਨ ਖਾਦੀ ਰਹਿਣ ਵਾਲਾ ਜੀ, ਬਿਲਕੁਲ ਪਿਓਰ ਕਾਟਨ ਖਾਦੀ। ਇਹਦੀ ਪ੍ਰਾਈਸ ਰਹੂਗੀ ਸਾਢੇ ਸੱਤ ਸੌ। ਸਾਢੇ ਸੱਤ ਸੌ ਦੇ ਵਿੱਚ ਇਹ ਵਾਲਾ ਸੂਟ ਸਾਡੇ ਕੋਲ ਤੁਸੀਂ ਬਾਏ ਕਰ ਸਕਦੇ ਹੋ, ਬਿਲਕੁਲ ਪਿਓਰ ਖਾਦੀ ਸਟਾਫ ਦੇ ਵਿੱਚ। ਅਗਲਾ ਸੂਟ ਚੈੱਕ ਕਰੋ ਜੀ, ਇਹ ਲਾਈਟ ਜਾਂ ਫਰੋਜੀ ਸ਼ੇਡ ਦੇ ਵਿੱਚ ਰਹਿਣ ਵਾਲਾ ਜੀ ਇਹ। ਦੇਖੋ ਜੀ, ਲਾਈਟ ਫਰੋਜੀ ਸ਼ੇਡ ਦੇ ਵਿੱਚ ਰਹੂਗਾ, ਕੈਮਰਿਕ ਸਟਾਫ ਰਹਿਣ ਵਾਲਾ ਜੀ ਇਹ। ਚੈੱਕ ਕਰੋ ਜੀ, ਇਹ ਵਾਲੀਆਂ ਰਹਿਣਗੀਆਂ ਇਹਦੀਆਂ ਫੁੱਲ ਹੈਵੀ ਬਾਜ਼ੂ, ਸਭ ਦੀਆਂ ਬਾਜ਼ੂ ਰੈਡੀ ਹੈ ਜੀ। ਚੈੱਕ ਕਰੋ, ਇਹ ਬਾਜ਼ੂ ਰਹਿਣਗੀਆਂ, ਇਹ ਵਾਲਾ ਰਹੂਗਾ ਜੀ ਘੇਰਾ। ਦੇਖੋ, ਤੇ ਉੱਪਰ ਤੱਕ ਸ਼ਰਟ ਤੇ ਜਾਣੀਆਂ ਬੂਟੀਆਂ। ਦੇਖੋ ਜੀ, ਫੁੱਲ ਹੈਵੀ ਘੇਰਾ ਬਣਿਆ ਹੋਇਆ, ਉੱਪਰ ਤੱਕ ਬੂਟੀਆਂ ਜਾ ਰਹੀਆਂ। ਪ੍ਰਾਈਸ ਸਿਰਫ ਰਹੂਗੀ ਸਾਢੇ ਛੇ ਸੌ, ਕੈਮਰਿਕ ਸਟਾਫ ਦੇ ਵਿੱਚ ਰਹੂਗਾ ਜੀ, ਸਾਢੇ ਛੇ ਸੌ ਰਹੂਗੀ ਇਹਦੀ ਪ੍ਰਾਈਸ। ਇਹ ਵਾਲਾ ਕਲਰ ਚੈੱਕ ਕਰੋ ਜੀ, ਇਹ ਵੀ ਬਹੁਤ ਹੀ ਪਿਆਰਾ ਜਿਹਾ ਸੂਟ ਰਹਿਣ ਵਾਲਾ। ਦੇਖੋ ਜੀ, ਚੈੱਕ ਕਰੋ ਜੀ ਸੂਟ, ਸੂਟ ਦੀ ਲੁੱਕ ਪਿਓਰ। ਹਾਂਜੀ, ਇਹ ਵਾਲਾ ਸੂਟ ਚੈੱਕ ਕਰੋ ਜੀ, ਥੋੜਾ ਜਿਹਾ ਕਲਰ ਆ ਰਿਹਾ ਡਾਰਕ, ਪਰ ਇੰਨਾ ਡਾਰਕ ਕਲਰ ਨਹੀਂ ਹੈ, ਲਾਈਟ ਸ਼ੇਡ ਆ ਥੋੜੀ, ਤਾਂ ਇਹ ਗਾਜਰੀ ਸ਼ੇਡ 'ਚ ਰਹੂਗਾ। ਬਹੁਤ ਹੀ ਪਿਆਰਾ ਜਿਹਾ ਸੂਟ ਹੈ, ਡਬਲ ਲੇਅਰ ਵਿੱਚ ਬਣਿਆ ਹੋਇਆ ਦੇਖੋ ਜੀ, ਤੇ ਬਾਜ਼ੂ ਵੀ ਬੜੀਆਂ ਸੋਹਣੀਆਂ ਰੈਡੀ ਇਹਦੀਆਂ, ਬਿਲਕੁਲ ਪਿਓਰ ਕੈਮਰਿਕ ਸਟਾਫ ਰਹਿਣ ਵਾਲਾ। ਇਹ ਵਾਲੀਆਂ ਪੂਰੀਆਂ ਫੁੱਲ ਹੈਵੀ ਰਹਿਣਗੀਆਂ ਇਹਦੀਆਂ ਬਾਜ਼ੂ। ਦੇਖੋ ਜੀ, ਪ੍ਰਾਈਸ ਸਿਰਫ ਰਹੂਗੀ ਸਾਢੇ ਸੱਤ ਸੌ, ਕੈਮਰਿਕ ਸਟਾਫ ਰਹੂਗਾ ਜੀ ਇਹ। ਪ੍ਰਾਈਸ ਰਹੂਗੀ ਸੱਤ ਸੌ ਜੀ, ਸਾਢੇ ਸੱਤ ਸੌ ਨਹੀਂ, ਸੱਤ ਸੌ ਪ੍ਰਾਈਸ ਰਹਿਣ ਵਾਲੀ ਹੈ ਜੀ ਇਹਦੀ। ਇਹ ਵਾਲਾ ਸੂਟ ਚੈੱਕ ਕਰੋ, ਲਓ ਜੀ, ਇਹ ਵੀ ਗ੍ਰੀਨ ਜਿਹੇ ਕਲਰ ਵਿੱਚ ਰਹੂਗਾ, ਬੜਾ ਪਿਆਰਾ ਜਿਹਾ ਕਲਰ ਰਹਿਣ ਵਾਲਾ, ਨਿਊ ਜੀ ਸ਼ੇਡ ਹੈ ਜੀ ਇਹ, ਇਹਨੂੰ ਬੋਟਲ ਗ੍ਰੀਨ ਨਹੀਂ ਕਹਿ ਸਕਦੇ ਆਪਾਂ, ਨਿਊ ਜੀ ਸ਼ੇਡ ਚ ਆਊਗਾ। ਡਬਲ ਲੇਅਰ ਵਿੱਚ ਰੈਡੀ ਹੋਇਆ ਸੂਟ, ਪਿਓਰ ਕੈਮਰਿਕ ਸਟਾਫ ਰਹਿਣ ਵਾਲਾ, ਠੀਕ ਹੈ ਜੀ। ਕਾਟਨ ਹੈ ਜੀ, ਸਟਾਫ ਬਿਲਕੁਲ ਸੌਫਟ। ਇਹ ਵਾਲੀਆਂ ਰਹਿਣਗੀਆਂ ਬਾਜ਼ੂ, ਠੀਕ ਹੈ ਜੀ। ਕੋਈ ਮਿਕਸ ਸਟਾਫ ਨਹੀਂ ਅਸੀਂ ਤੁਹਾਡੇ ਵਾਸਤੇ ਲੈ ਕੇ ਆਏ, ਬਿਲਕੁਲ ਪਿਓਰ ਕੈਮਰਿਕ ਹੈ। ਪ੍ਰਾਈਸ ਰਹੂਗੀ ਸੱਤ ਸੌ ਰੁਪਏ। ਇਹ ਵਾਲਾ ਦੇਖੋ ਜੀ, ਪਿੰਕ ਕਲਰ ਦੇ ਵਿੱਚ ਰਹੂਗਾ, ਪੂਰਾ ਫੁੱਲ ਹੈਵੀ ਸੂਟ ਹੈ ਜੀ, ਤੁਹਾਡੇ ਵਾਸਤੇ ਲੈ ਕੇ ਆਏ ਅਸੀਂ। ਖਾਦੀ ਸਟਾਫ ਹੈ ਜੀ, ਇਹ ਬਿਲਕੁਲ ਕਾਟਨ ਖਾਦੀ ਹੈ, ਪਿਓਰ ਕਾਟਨ ਖਾਦੀ ਦੇ ਵਿੱਚ ਰਹੂਗਾ ਜੀ ਇਹ। ਇਹ ਵਾਲੀਆਂ ਦੇਖੋ ਜੀ, ਪੂਰੀਆਂ ਫੁੱਲ ਹੈਵੀ ਬਾਜ਼ੂ ਬਣੀਆਂ ਹੋਈਆਂ ਇਹਦੀਆਂ, ਪੂਰੀਆਂ ਫੁੱਲ ਹੈਵੀ ਬਾਜ਼ੂ ਹੈ। ਕਲਰ ਥੋੜਾ ਜਿਹਾ ਡਲ ਆ ਰਿਹਾ, ਪਰ ਪਿੰਕ ਸ਼ੇਡ ਦੇ ਵਿੱਚ ਹੈ ਜੀ। ਠੀਕ ਹੈ ਜੀ, ਪਿੰਕ ਸ਼ੇਡ ਦੇ ਵਿੱਚ ਰਹੂਗਾ। ਇਹ ਵਾਲਾ ਰਹੂਗਾ ਇਹਦਾ ਘੇਰਾ। ਠੀਕ ਹੈ ਜੀ, ਇਹ ਵਾਲੀਆਂ ਰਹਿਣਗੀਆਂ ਇਹਦੀਆਂ ਬਾਜ਼ੂ। ਠੀਕ ਹੈ ਜੀ, ਉੱਪਰ ਤੱਕ ਵੀ ਬੂਟੀਆਂ ਜਾ ਰਹੀਆਂ। ਕਾਟਨ ਖਾਦੀ ਹੈ ਜੀ, ਬਿਲਕੁਲ ਕਾਟਨ ਖਾਦੀ, ਪਿਓਰ ਵਾਲੀ, ਸੌਫਟ ਵਾਲੀ। ਤਾਂ ਪ੍ਰਾਈਸ ਰਹੂਗਾ ਜੀ ਇਹਦਾ ਸਾਢੇ ਸੱਤ ਸੌ। ਇਹ ਵਾਲਾ ਕਲਰ ਚੈੱਕ ਕਰੋ। ਦੇਖੋ ਜੀ, ਇਹ ਵਾਲਾ ਕਲਰ ਚੈੱਕ ਕਰੋ ਜੀ, ਰੈਸਟ ਕਲਰ ਹੈ ਇਹ। ਡਿਜ਼ਾਈਨਿੰਗ ਦੇਖੋ, ਬਹੁਤ ਪਿਆਰੀ ਡਿਜ਼ਾਈਨਿੰਗ ਹੈ ਇਹਦੀ। ਬਾਜ਼ੂ ਵੀ ਮਿਲਣਗੀਆਂ, ਡਬਲ ਲੇਅਰ ਵਿੱਚ ਰਹਿਣ ਵਾਲਾ। ਇਹ ਵਾਲੀਆਂ ਰਹਿਣਗੀਆਂ ਇਹਦੀਆਂ ਬਾਜ਼ੂ। ਕੈਮਰਿਕ ਸਟਾਫ ਹੈ, ਪ੍ਰਾਈਸ ਰਹੂਗੀ ਸੱਤ ਸੌ। ਇਹ ਵਾਲਾ ਕਲਰ ਚੈੱਕ ਕਰੋ ਜੀ। ਦੇਖੋ ਜੀ, ਇਹ ਵੀ ਬੜਾ ਪਿਆਰਾ ਜਿਹਾ ਕਲਰ ਰਹਿਣ ਵਾਲਾ, ਪੀਚ ਸ਼ੇਡ ਦੇ ਵਿੱਚ ਰਹੂਗਾ ਜੀ। ਬਹੁਤ ਪਿਆਰਾ ਸੂਟ ਬਣਿਆ ਹੋਇਆ, ਉੱਪਰ ਤੱਕ ਬੂਟੀਆਂ ਜਾਣਗੀਆਂ ਜੀ, ਪੂਰੀ ਸ਼ਰਟ ਤੇ ਬੂਟੀਆਂ ਆਉਣ ਵਾਲੀਆਂ। ਪੂਰਾ ਖੋਲ ਕੇ ਦਿਖਾਵਾਂਗੇ ਤੁਹਾਨੂੰ, ਚੈੱਕ ਕਰੋ। ਦੇਖੋ ਜੀ, ਬਹੁਤ ਪਿਆਰਾ ਸੂਟ ਰਹਿਣ ਵਾਲਾ ਹੈ। ਬਾਜੂ ਸਭ ਦੀਆਂ ਰੈਡੀ ਹੋਣਗੀਆਂ ਜੀ ਨਾਲ। ਇਹ ਵਾਲੀਆਂ ਰਹਿਣਗੀਆਂ ਇਹਦੀਆਂ ਬਾਜ਼ੂ। ਠੀਕ ਹੈ ਜੀ, ਬਹੁਤ ਪਿਆਰਾ ਸੂਟ ਰਹਿਣ ਵਾਲਾ, ਪ੍ਰਾਈਸ ਸਿਰਫ ਸੱਤ ਸੌ ਰੁਪਏ ਰਹੂਗਾ ਜੀ ਇਹਦੀ। ਲਾਈਟ ਜਿਹਾ ਸਕਾਈ ਬਲੂ ਆ ਜੀ, ਜਿਹੜਾ ਇਹਦੇ ਉੱਪਰ ਵਰਕ ਹੋਇਆ ਬਲੈਕ ਕਲਰ 'ਚ ਨਹੀਂ ਵਰਕ ਹੋਇਆ ਜੀ, ਇਹ ਡਾਰਕ ਬਲੂ, ਡਾਰਕ ਮੋਰ ਪੰਖੀਆ ਸ਼ੇਡ ਦੇ ਵਿੱਚ ਵਰਕ ਹੈ ਜੀ ਇਹਦਾ। ਠੀਕ ਹੈ ਜੀ, ਇਹਦਾ ਵਰਕ ਜਿਹੜਾ ਬਲੈਕ ਨਹੀਂ ਹੈਗਾ, ਇਹ ਮੋਰ ਪੰਖੀਆ ਦਾ ਕਲਰ ਥ੍ਰੈਡ ਲੱਗਿਆ ਹੋਇਆ ਜੀ, ਤੇ ਇਹਨਾਂ ਦਾ ਆਪਸ ਵਿੱਚ ਬਹੁਤ ਪਿਆਰੇ ਕੰਬੀਨੇਸ਼ਨ ਬਣਿਆ ਹੋਇਆ। ਤੇ ਇਹ ਵਾਲੀਆਂ ਰਹਿਣਗੀਆਂ ਇਹਦੀਆਂ ਪੂਰੀਆਂ ਫੁੱਲ ਹੈਵੀ ਬਾਜ਼ੂ। ਦੇਖੋ ਜੀ, ਇਹ ਵਾਲੀਆਂ ਪੂਰੀਆਂ ਫੁੱਲ ਹੈਵੀ ਰਹਿਣਗੀਆਂ ਇਹਦੀਆਂ ਬਾਜ਼ੂ। ਠੀਕ ਹੈ ਜੀ, ਇਹ ਆਊਗਾ ਜੀ ਪੂਰਾ ਫੁੱਲ ਹੈਵੀ ਘੇਰਾ, ਸਟਾਫ ਰਹੂਗਾ ਜੀ ਕੈਮਰਿਕ, ਤੇ ਪ੍ਰਾਈਸ ਰਹੂਗੀ ਇਹਦੀ ਸੱਤ ਸੌ ਰੁਪਏ। ਇਹ ਵਾਲਾ ਕਲਰ ਚੈੱਕ ਕਰੋ ਜੀ।
ਇਹ ਜਾਮ ਕਾਟਨ ਤੇ ਰਹੂਗਾ ਜੀ, ਸਟਾਫ ਰਹੂਗਾ ਜੀ ਜਾਮ ਕਾਟਨ। ਠੀਕ ਹੈ ਜੀ, ਕਲਰ ਦੇਖੋ, ਡਿਜ਼ਾਈਨਿੰਗ ਦੇਖੋ, ਬੜੀ ਪਿਆਰੀ ਜੀ ਡਿਜ਼ਾਈਨਿੰਗ ਹੈ। ਚੈੱਕ ਕਰੋ ਵਰਕ, ਬੜਾ ਪਿਆਰਾ ਜਿਹਾ ਵਰਕ ਹੋਇਆ ਜੀ ਇਹਦੇ ਉੱਪਰ, ਤੇ ਬਾਜ਼ੂ ਵੀ ਪੂਰੀਆਂ ਫੁੱਲ ਹੈਵੀ ਬਾਜ਼ੂ ਰੈਡੀ ਹੈ ਜੀ। ਦੇਖੋ, ਇਹ ਵਾਲੀਆਂ ਰਹਿਣਗੀਆਂ ਇਹਦੀਆਂ ਬਾਜ਼ੂ। ਠੀਕ ਹੈ ਜੀ, ਇਹ ਵਾਲਾ ਸੂਟ ਰਹੂਗਾ ਬਹੁਤ ਹੀ ਪਿਆਰਾ ਜਿਹਾ, ਤਾਂ ਪ੍ਰਾਈਸ ਰਹੂਗੀ ਸਿਰਫ ਸੱਤ ਸੌ। ਠੀਕ ਹੈ ਜੀ, ਇਹ ਸਨ ਅੱਜ ਦੇ ਬੁਟੀਕ ਵਰਕ ਵਾਲੇ ਸੂਟ। ਇਹਨਾਂ ਵਿੱਚੋਂ ਜਿਹੜਾ ਸੂਟ ਪਸੰਦ ਆਉਂਦਾ, ਸਕਰੀਨਸ਼ਾਟ ਲੈ ਕੇ ਤੁਸੀਂ ਬਾਏ ਕਰ ਸਕਦੇ ਹੋ। ਇਸ ਤੋਂ ਅੱਗੇ ਦਿਖਾਵਾਂਗੇ ਤੁਹਾਨੂੰ ਕੈਮਰਿਕ, ਜਿਹੜਾ ਕੈਮਰਿਕ ਦੇ ਸਾਡੇ ਕੋਲੇ ਸੂਟ ਆ ਜੀ, ਪਿਓਰ ਕਾਟਨ ਦੇ ਵਿੱਚ, ਕਾਟਨ ਕੈਮਰਿਕ। ਤਾਂ ਜਿਹੜੀ ਸਲਵਾਰ ਰਹਿਣ ਵਾਲੀ ਹੈ ਤਿੰਨ ਮੀਟਰ ਦੇ ਵਿੱਚ ਰਹੂਗੀ, ਕਾਟਨ ਦਾ ਦੁਪੱਟਾ ਰਹੂਗਾ ਜੀ। ਡਿਜ਼ਾਈਨਿੰਗ ਤੁਸੀਂ ਦੇਖ ਸਕਦੇ ਹੋ, ਇਹ ਵਾਲੀ ਪਿੱਕ ਤੇ ਦੇਖੋ ਜੀ, ਐਦਾਂ ਸੂਟ ਦੀ ਡਿਜ਼ਾਈਨਿੰਗ ਆਉਣੀ ਆ ਬਾਟਮ ਦੀ ਤੇ ਦੁਪੱਟੇ ਦੀ। ਬਹੁਤ ਪਿਆਰਾ ਦੁਪੱਟਾ ਜੀ ਇਹਦਾ ਕਾਟਨ ਦਾ। ਇਹ ਵਾਲੀ ਰਹਿਣੀ ਆ ਸ਼ਰਟ ਬੜੀ ਪਿਆਰੀ ਜੀ, ਤੇ ਇਹ ਵਾਲੀ ਸ਼ਰਟ ਰਹੂਗੀ ਜੀ, ਇਹ ਦੁਪੱਟਾ ਰਹੂਗਾ ਨਾਲ pure cambric, sorry pure cotton ਦਾ। ਇਹ ਵਾਲੀ ਰਹੂਗੀ ਬਾਟਮ। ਇਹਦੀ ਪ੍ਰਾਈਸ ਸਿਰਫ ਪੰਜ ਸੌ ਰੁਪਿਆ ਰਹਿਣ ਵਾਲੀ ਹੈ ਸੂਟ ਦੀ। ਅਗਲਾ ਸੂਟ ਚੈੱਕ ਕਰੋ ਜੀ। ਦੇਖੋ ਜੀ, ਪਿੱਕ ਤੋਂ ਦੇਖ ਸਕਦੇ ਹੋ, ਐਦਾਂ ਸੂਟ ਦੀ ਲੁੱਕ ਆਣੀ ਹੈ। ਤਿੰਨ ਮੀਟਰ 'ਚ ਤੁਹਾਨੂੰ ਸਲਵਾਰ ਮਿਲਣ ਵਾਲੀ ਹੈ ਜੀ। ਇਹ ਵਾਲਾ ਰਹੂਗਾ ਸੂਟ ਦੀ ਡਿਜ਼ਾਈਨਿੰਗ। ਠੀਕ ਹੈ ਜੀ, ਇਹ ਵਾਲੀ ਰਹੂਗੀ ਇਹਦੇ ਨਾਲ ਇਹ ਦੁਪੱਟਾ ਰਹਿਣ ਵਾਲਾ ਕਾਟਨ ਦਾ। ਠੀਕ ਹੈ ਜੀ, ਇਹ ਬਾਟਮ ਰਹੂਗੀ। ਪ੍ਰਾਈਸ ਸਿਰਫ ਰਹੂਗਾ ਪੰਜ ਸੌ। ਇਹ ਵਾਲਾ ਚੈੱਕ ਕਰੋ ਜੀ, ਡਿਜ਼ਾਈਨਿੰਗ ਦੇਖੋ ਸੂਟ ਦੀ, ਕਿੱਦਾਂ ਡਿਜ਼ਾਈਨਿੰਗ ਰਹਿਣੀ ਹੈ। ਦੇਖੋ ਜੀ, ਇਦਾਂ ਡਿਜ਼ਾਈਨਿੰਗ ਹੈ ਸੂਟ ਦੀ। ਇਹ ਵਾਲੀ ਸ਼ਰਟ ਰਹੂਗੀ ਜੀ। ਠੀਕ ਹੈ, ਇਹ ਦੁਪੱਟਾ ਰਹਿਣ ਵਾਲਾ ਕਾਟਨ ਦਾ, ਕਾਟਨ ਮਲ ਦਾ, ਤੇ ਇਹ ਵਾਲੀ ਰਹੂਗੀ ਜੀ ਬਾਟਮ। ਤਿੰਨ ਮੀਟਰ 'ਚ ਤੁਹਾਨੂੰ ਬਾਟਮ ਮਿਲਣ ਵਾਲੀ ਹੈ ਪਿਓਰ ਕਾਟਨ ਦੇ ਵਿੱਚ। ਪ੍ਰਾਈਸ ਸਿਰਫ ਪੰਜ ਸੌ। ਸਟਾਫ ਬਹੁਤ ਥਿੱਕ ਹੈ ਜੀ, ਇਹ ਐਦਾਂ ਦਾ ਨਹੀਂ ਹੈਗਾ ਕਿ ਤੁਹਾਡੀ ਸਕਿਨ ਦਿਖੂਗੀ। ਇਹ ਵਾਲਾ ਚੈੱਕ ਕਰੋ ਜੀ, ਇਹ ਮਹਿਰੂਨ ਸ਼ੇਡ ਦੇ ਵਿੱਚ ਰਹੂਗਾ। ਠੀਕ ਹੈ ਜੀ, ਮਹਿਰੂਨ ਦੇ ਵਿੱਚ ਹੈ। ਡਿਜ਼ਾਈਨਿੰਗ ਦੇਖੋ ਸੂਟ ਦੀ, ਤੁਸੀਂ ਦੇਖ ਸਕਦੇ ਹੋ, ਲੁੱਕ ਐਦਾਂ ਦੀ ਆਉਣੀ ਹੈ ਸੂਟ ਦੀ। ਤੇ ਇਹ ਵਾਲਾ ਰਹੂਗਾ ਜੀ ਸ਼ਰਟ, ਤੇ ਇਹ ਵਾਲਾ ਰਹੂਗਾ ਦੁਪੱਟਾ ਕਾਟਨ ਦਾ, ਇਹ ਵਾਲੀ ਰਹੂਗੀ ਬਾਟਮ। ਤਿੰਨ ਮੀਟਰ 'ਚ ਤੁਹਾਨੂੰ ਬਾਟਮ ਮਿਲਣ ਵਾਲੀ, ਪ੍ਰਾਈਸ ਸਿਰਫ ਪੰਜ ਸੌ ਰੁਪਏ। ਕਾਟਨ ਦੇ ਸੂਟ ਰਹਿਣ ਵਾਲੇ ਆ ਜੀ। ਇਹ ਕਲਰ ਚੈੱਕ ਕਰੋ ਜੀ, ਗ੍ਰੀਨ ਦੇ ਵਿੱਚ ਹੈ। ਲੁੱਕ ਦੇਖੋ ਜੀ ਸੂਟ ਦੀ, ਐਦਾਂ ਦੀ ਆਣੀ ਹੈ। ਠੀਕ ਹੈ ਜੀ, ਇਹ ਸ਼ਰਟ ਹੈ, ਇਹ ਦੁਪੱਟਾ ਜੀ ਇਹਦਾ, ਇਹ ਰਹੂਗੀ ਜੀ ਬਾਟਮ। ਪ੍ਰਾਈਸ ਸਿਰਫ ਰਹੂਗਾ ਜੀ ਪੰਜ ਸੌ। ਇਹ ਸਨ ਅੱਜ ਦੇ ਸੂਟ। ਇਹਨਾਂ ਸੂਟਾਂ 'ਚ ਜਿਹੜਾ ਸੂਟ ਪਸੰਦ ਆਉਂਦਾ, ਸਕਰੀਨਸ਼ਾਟ ਲੈ ਕੇ ਬਾਈ ਕਰ ਸਕਦੇ ਹੋ। ਸਕਰੀਨ ਉੱਪਰ ਤੁਹਾਨੂੰ ਨੰਬਰ ਮੈਂਸ਼ਨ ਕੀਤਾ, ਉਸ ਨੰਬਰ ਤੇ ਕਾਲ ਕਰੋ, ਮੈਸੇਜ ਕਰੋ ਤੇ ਆਪਣਾ ਆਰਡਰ ਬੁੱਕ ਕਰ ਸਕਦੇ ਹੋ ਜੀ। ਮੇਰੀ ਵੀਡੀਓ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ। ਕੱਲ ਫਿਰ ਇੱਕ ਨਵੀਂ ਕਲੈਕਸ਼ਨ ਦੇ ਨਾਲ ਹਾਜ਼ਰ ਹੋਵਾਂਗੀ। Thank you.